ਪੰਜਾਬੀ ਕਹਾਣੀ। ਅਜੇ ਮੈਂ ਐਮ.ਏ. ਕਰ ਹੀ ਰਹੀ ਸੀ ਕਿ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਸਾਰੇ ਘਰ ਦੇ ਮੰਨਦੇ ਸੀ, ਪਰ ਮੈਂ ਨਹੀਂ ਸੀ ਮੰਨ ਰਹੀ। ਕਿਉਂਕਿ ਜਦੋਂ ਮੈਂ ਸੱਤਵੀਂ ਕਲਾਸ ਵਿੱਚ ਸੀ, ਉਦੋਂ ਮੇਰੇ ਡੈਡੀ ਜੀ ਦੀ ਬਾਂਹ ਕੱਟੀ ਗਈ ਸੀ। ਅਸੀਂ ਬਹੁਤ ਮੁਸ਼ਕਲ ਨਾਲ ਸਮਾਂ ਕੱਟਿਆ। ਸਾਡੇ ਤਿੰਨ ਭੈਣ ਭਰਾਵਾਂ ਦੀ ਪੜ੍ਹਾਈ ਵੀ ਬਹੁਤ ਮੁਸ਼ਕਲ ਨਾਲ ਹੋਈ। ਅਸੀਂ ਨਾਲ ਕੰਮ ਕਰ ਕਰ ਕੇ ਸਟੱਡੀ ਵੀ ਕੀਤੀ। ਹੁਣ ਮੇਰਾ ਦਿਲ ਕਰਦਾ ਸੀ ਕਿ ਮੈਂ ਕਿਤੇ ਨੌਕਰੀ ਕਰਾਂ, ਪੈਸੇ ਕਮਾਵਾਂ ਤੇ ਆਪਣੇ ਮਾਂ-ਪਿਓ ਦੀ ਸਹਾਇਤਾ ਕਰਾਂ। ਕਿਉਂਕਿ ਜਿਹੜੀਆਂ ਮੁਸ਼ਕਲਾਂ ਅਸੀਂ ਪਹਿਲਾਂ ਦੇਖੀਆਂ ਸੀ, ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਮਾਂ-ਪਿਓ ਅੱਗੇ ਵੀ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦੇਖਣ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਮੈਂ ਉਹਨਾਂ ਦਾ ਸਹਾਰਾ ਬਣ ਸਕਾਂ, ਉਹਨਾਂ ਦਾ ਹੱਥ ਵਟਾਇਆ ਜਾਵੇ। ਮੇਰਾ ਵੀ ਮਨ ਸੀ ਕਿ ਜਦੋਂ ਮੇਰਾ ਵਿਆਹ ਹੋਵੇ ਤਾਂ ਮੈਂ ਵਿਆਹ ਬਿਲਕੁਲ ਸਿੰਪਲ ਕਰਵਾਉਣਾ, ਦਾਜ ਦਾ ਕੁਝ ਵੀ ਲੈਣ ਦੇਣ ਨਹੀਂ ਕਰਨਾ। ਜਦੋਂ ਮੈਨੂੰ ਰਿਸ਼ਤੇ ਆਉਣੇ ਸ਼ੁਰੂ ਹੋਏ ਤਾਂ ਹਰ ਇੱਕ ਦੀ ਕੋਈ ਨਾ ਕੋਈ ਡਿਮਾਂਡ ਜ਼ਰੂਰ ਹੁੰਦੀ ਸੀ। ਮੈਂ ਇਹ ਸੁਣ ਕੇ ਪਹਿਲਾਂ ਹੀ ਆਪਣੇ ਮਾਂ-ਪਿਓ ਨੂੰ ਜਵਾਬ ਦੇ ਦਿੰਦੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਇੰਨਾ ਖਰਚਾ ਮੇਰੇ ਮਾਂ-ਪਿਓ ਮੇਰੇ ਵਿਆਹ ਦੇ ਉੱਪਰ ਕਰਨ ਤੇ ਫਿਰ ਉਹ ਵਿਆਹ ਤੋਂ ਬਾਅਦ ਵਿੱਚ ਔਖੇ ਹੋਣ। ਤੇ ਮੈਂ ਚਾਹੁੰਦੀ ਸੀ ਕਿ ਮੇਰਾ ਵਿਆਹ ਤਾਂ ਬਿਲਕੁਲ ਸਿੰਪਲ ਹੀ ਹੋਵੇ, ਕੋਈ ਵੀ ਖਰਚ ਨਾ ਕੀਤਾ ਜਾਵੇ। ਹੌਲੀ-ਹੌਲੀ ਪਰਮਾਤਮਾ ਵੱਲੋਂ ਮੇਰੀ ਅਰਦਾਸ ਕਬੂਲ ਕੀਤੀ ਗਈ। ਇੱਕ ਦਿਨ ਸਾਡੇ ਪਿੰਡ ਵਿੱਚੋਂ ਹੀ ਇੱਕ ਔਰਤ ਨੇ ਇੱਕ ਰਿਸ਼ਤੇ ਦੀ ਦੱਸ ਪਾਈ, ਜੋ ਕਿ ਸਾਡੇ ਪਿੰਡ ਤੋਂ ਘੰਟੇ ਕੁ ਦੀ ਦੂਰੀ 'ਤੇ ਸੀ। ਰਿਸ਼ਤਾ ਵਧੀਆ ਸੀ, ਮੇਰੇ ਮਾਂ-ਪਿਓ ਨੂੰ ਰਿਸ਼ਤਾ ਪਸੰਦ ਆਇਆ, ਸਭ ਕੁਝ ਵਧੀਆ ਲੱਗਿਆ। ਤੇ ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੀ ਕੋਈ ਵੀ ਡਿਮਾਂਡ ਨਹੀਂ ਹੈ, ਤਾਂ ਮੈਂ ਅੰਦਰੋਂ ਅੰਦਰੀ ਬਹੁਤ ਖੁਸ਼ ਹੋਈ। ਆਪਣੇ ਪਰਮਾਤਮਾ ਨੂੰ ਅਰਦਾਸ ਕੀਤੀ, ਹੇ ਪਰਮਾਤਮਾ, ਜੇ ਤੈਨੂੰ ਠੀਕ ਲੱਗਦਾ ਹੈ ਤਾਂ ਮੇਰਾ ਰਿਸ਼ਤਾ ਇੱਥੇ ਹੀ ਕਰਵਾ ਦਿਓ, ਕਿਉਂਕਿ ਮੈਂ ਆਪਣੇ ਮਾਂ-ਪਿਓ ਉੱਪਰ ਕੋਈ ਵੀ ਬੋਝ ਨਹੀਂ ਸੀ ਪਾਉਣਾ ਚਾਹੁੰਦੀ ਤੇ ਇਹਨਾਂ ਦੀ ਕੋਈ ਡਿਮਾਂਡ ਵੀ ਨਹੀਂ ਹੈ। ਚਲੋ, ਮੇਰਾ ਸਿੰਪਲ ਜਿਹਾ ਵਿਆਹ ਹੋ ਜਾਵੇਗਾ। ਮੈਨੂੰ ਇਹੋ ਡਰ ਸੀ, ਪਰ ਰੱਬ ਨੇ ਮੇਰੀ ਨੇੜੇ ਹੋ ਕੇ ਸੁਣ ਲਈ। ਮੈਨੂੰ ਜਿਸ ਦਿਨ ਦੇਖਣ ਆਏ, ਨਾਲ ਹੀ ਵਿਆਹ ਕੇ ਲੈ ਗਏ। ਬਿਲਕੁਲ ਸਿੰਪਲ ਵਿਆਹ ਹੋਇਆ, ਮਸਾਂ 20 ਕੁ ਜਾਣੇ ਸੀ ਲਾਵਾਂ ਸਮੇਂ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਸਾਲ ਵਿੱਚ ਸਭ ਕੁਝ ਵਧੀਆ ਰਿਹਾ। ਸਾਲ ਬਾਅਦ ਮੈਨੂੰ ਬਾਬਾ ਜੀ ਨੇ ਇੱਕ ਧੀ ਦੀ ਮਾਂ ਬਣਾਇਆ।
4-5 ਦਿਨ ਸਭ ਠੀਕ ਠਾਕ ਰਿਹਾ, ਪਰ ਹੌਲੀ ਹੌਲੀ ਮੇਰੀ ਸੱਸ ਵੱਲੋਂ ਮੈਨੂੰ ਕੁੜੀ ਜੰਮਣ 'ਤੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਅੱਜ ਕਿ ਉਹਦੇ ਵੀ ਆਪਣੇ ਇੱਕ ਧੀ ਹੈ। ਮੇਰੇ ਹਸਬੈਂਡ ਨੂੰ ਵੀ ਬਹੁਤ ਮਾੜਾ ਬੋਲਦੀ। ਮੈਂ ਜ਼ਿੰਦਗੀ ਦੇ ਵਿੱਚ ਕਦੀ ਵੀ ਬੰਦੇ ਨੂੰ ਇੱਦਾਂ ਰੋਂਦੇ ਨਹੀਂ ਦੇਖਿਆ ਸੀ, ਜਿੱਦਾਂ ਮੇਰੇ ਪਤੀ ਆਪਣੀ ਮਾਂ ਕੋਲੋਂ ਤਾਨੇ ਮਿਹਣੇ ਸੁਣ ਕੇ ਰੋਂਦੇ ਸੀ। ਜਦੋਂ ਉਹਨਾਂ ਦੀ ਮਾਂ ਉਹਨਾਂ ਨੂੰ ਵੀ ਬੜੇ ਹੀ ਮਾੜਾ ਚੰਗਾ ਬੋਲਦੀ ਤਾਂ ਉਹ ਅੰਦਰੋਂ ਅੰਦਰੀ ਬਹੁਤ ਦੁਖੀ ਹੁੰਦੇ, ਪਰ ਮੇਰੇ ਕੋਲੇ ਕੋਈ ਵੀ ਗੱਲ ਨਾ ਕਰਦੇ। ਉਹਨਾਂ ਨੂੰ ਲੱਗਦਾ ਸੀ ਕਿ ਜੇ ਕੁਝ ਮੈਨੂੰ ਪਤਾ ਲੱਗਿਆ ਤਾਂ ਮੈਂ ਵੀ ਦੁਖੀ ਹੋਵਾਂਗੀ, ਤਾਂ ਉਹ ਸਾਰਾ ਦੁੱਖ ਮੇਰੇ ਕੋਲੋਂ ਲੁਕਾਉਂਦੇ ਰਹਿੰਦੇ। ਮੈਨੂੰ ਵੀ ਬਹੁਤ ਦੁੱਖ ਹੋਣਾ। ਚਲੋ, ਸਮਾਂ ਇੱਦਾਂ ਹੀ ਲੰਘਦਾ ਗਿਆ। ਉਹ ਬਾਬਿਆਂ ਪੰਡਤਾਂ ਵਿੱਚ ਬਹੁਤ ਯਕੀਨ ਰੱਖਦੀ ਸੀ। ਮੈਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਾ ਲੱਗਦੀ, ਕਿਉਂਕਿ ਅਸੀਂ ਤਾਂ ਸਾਰੇ ਅੰਮ੍ਰਿਤਧਾਰੀ ਪਰਿਵਾਰ ਵਿੱਚ ਸੀ। ਜਦੋਂ ਵੀ ਉਹ ਮੇਰੇ ਨਾਲ ਲੜਦੀ, ਮੈਨੂੰ ਦੁੱਖ ਦਿੰਦੀ, ਮੇਰਾ ਦਿਲ ਦੁਖੀ ਹੁੰਦਾ। ਉਹਦੀ ਆਪਣੀ ਕੁੜੀ ਨੂੰ ਵੀ ਸਹੁਰਿਆਂ ਤੋਂ ਗਾਲ੍ਹਾਂ ਪੈਂਦੀਆਂ। ਫਿਰ ਬਹੁਤ ਦੁੱਖ ਲੱਗਦਾ ਇਹਨੂੰ ਕਿ ਮੇਰੀ ਕੁੜੀ ਨਾਲ ਲੜਦੇ ਨੇ। ਸੋਚਣਾ ਕਿ ਰੱਬ ਸਭ ਕੁਝ ਵੇਖਦਾ ਏ, ਇੱਥੇ ਹੀ ਵਿਖਾਉਂਦਾ ਏ। ਮੇਰੀ ਬੇਟੀ ਹੁਣ ਸਾਰਿਆਂ ਕੋਲੋਂ ਪਿਆਰ ਲੈਣ ਲੱਗੀ। ਮੇਰੇ ਦੇਵਰ ਦੇ ਵਿਆਹ ਤੋਂ ਬਾਅਦ ਉਹਨਾਂ ਨਾਲ ਵੀ ਲੱਗੀ ਰਹਿੰਦੀ ਮੇਰੀ ਸੱਸ। ਕਦੀ ਮੇਰੇ ਨਾਲ ਤੇ ਫਿਰ ਆਪਣੀ ਮਾਂ। ਕਦੇ ਕਦੇ ਮੈਨੂੰ ਆਪਣੀ ਮਾਂ ਦੀ ਬਹੁਤ ਯਾਦ ਆਉਂਦੀ, ਕਿਉਂ ਕੀਤਾ ਮੇਰਾ ਵਿਆਹ। ਪਰ ਮੇਰੇ ਪਤੀ ਬਹੁਤ ਹੀ ਜ਼ਿਆਦਾ ਚੰਗੇ ਸੀ, ਉਹਨਾਂ ਕਰਕੇ ਸਭ ਕੁਝ ਭੁੱਲ ਜਾਈਦਾ, ਕਿਉਂਕਿ ਸਹੁਰੇ ਇੱਕ ਦੋ ਜਾਣੇ ਹੁੰਦੇ ਨੇ ਇੱਦਾਂ ਦੇ ਜੋ ਇੱਦਾਂ ਕਰਦੇ ਨੇ। ਕਿ ਹੁਣ ਪੇਕਿਆਂ ਦੇ ਉੱਪਰ ਬੋਝ ਥੋੜ੍ਹੀ ਪਾਈ ਜਾਣਾ। ਆਪਣਾ ਕੰਮ ਕਰਕੇ ਤੇ ਬੱਚਿਆਂ ਨਾਲ ਮਸਾਂ ਸਮਾਂ ਪਾਸ ਹੋ ਜਾਂਦਾ ਏ। ਜ਼ਿੰਦਗੀ ਇੱਦਾਂ ਹੀ ਚੱਲਦੀ ਰਹਿੰਦੀ ਹੈ। ਕਿਸੇ ਜਗ੍ਹਾ ਸੱਸ ਨਹੀਂ ਚੰਗੀ, ਕਿਸੇ ਜਗ੍ਹਾ ਨੂੰਹ ਨਹੀਂ ਚੰਗੀ। ਇੱਦਾਂ ਹੀ ਸਮਾਂ ਲੰਘ ਜਾਂਦਾ ਏ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।